ਆ ਜਾਓ ਧੱਕੇ ਮਾਰ ਕੇ ਕੱਢਣਾ ਉਹਨਾਂ ਨੇ ਆਪਾਂ ਨੂੰ ਹੁਣ ਬੰਦ ਹੋ ਗਿਆ ਵਾ। ਖਰੀਦਿਆ ਰੁਪਈਏ ਦਾ ਨਹੀਂ ਕੋਈ ਤੇ। ਲਓ ਜੀ ਅੱਜ ਦੀ ਕਾਫੀ ਮੇਰੇ ਵੱਲੋਂ ਆ।
ਮੇਰੀ ਕਾਫੀ ਲਈ ਸੀ ਇਹ ਪੀ ਗਿਆ। ਮੈਂ ਕਾਫੀ ਲਈ ਸੀ ਇਹ ਪੀ ਗਿਆ।
ਤੇ ਤੂੰ ਮੈਨੂੰ ਪੁੱਛਣਾ ਨਹੀਂ ਕੋਈ ਖਵਾ ਪਿਆ ਨਾ ਮੈਂ ਆਪ ਹੀ ਬੇਬੇ ਨੂੰ ਕਿੰਨੇ ਸਾਲ ਹੋ ਗਏ ਚੰਡੀਗੜ੍ਹ ਜਾਣਾ।
ਕਿਸਮਤ ਲਿਆਈ ਆ। ਮੈਂ ਤਾਂ ਵੇਖਿਆ ਨੀ ਸਾਡੇ ਪਿਓ ਦਾਦਾ ਵੀ ਗਿਆ ਹੋਣਾ ਮੈਨੂੰ ਪਤਾ।
ਬੇਬੇ ਮੈਂ ਕਿੰਨੇ ਸਾਲ 4-5 ਸਾਲ ਲਾਰੇ ਲਾਉਂਦੇ ਨੇ ਹੁਣ ਜਾਓ। ਕੋ ਖਾਣਾ ਪੀਣਾ? ਤੇ ਸਾਨੂੰ ਖਵਾ ਦਿਓ ਫਿਰ। ਅਸੀਂ ਢੀਠ ਹੀ ਆ ਘਰੋਂ ਕੱਢੇ ਵੱਡੇ ਆ ਕਿ ਤਾਂ ਜਿੱਥੋਂ ਮਿਲਦੇ ਨਾ ਕੋਣ ਜਿੱਥੇ ਡੰਗਰ ਖਾਂਦੇ ਮੱਝਾਂ ਮੱਝਾਂ। ਹਾਂ ਜਿਵੇਂ ਤੁਸੀਂ ਨਹੀਂ ਖਾਂਦੇ ਜਿਵੇਂ ਮੱਝਾਂ ਖਾਂਦੀਆਂ। ਲੈ ਬੇਬੇ ਕਿਵੇਂ ਮਾਹੌਲ ਇੱਕ ਨੰਬਰ ਫਿਰ?
ਹਾਂ ਹਾਂ ਇੱਕ ਨੰਬਰ।
ਕਿਵੇਂ ਲੱਗਾ ਚੰਡੀਗੜ੍ਹ ਫਿਰ?
ਅਜੇ ਚੰਡੀਗੜ੍ਹ ਪਹੁੰਚਾਂਗੇ ਤਾਂ ਫੇਰ ਹੀ ਪਤਾ ਲੱਗੂਗਾ ਤਾਂ ਮੁਹਾਲੀ ਤੇ ਅਜੇ ਮੁਹਾਲੀ ਦਾ ਮੂੰਹ ਵੇਖਿਆ ਮਾੜਾ ਜਿਹਾ ਹਜੇ ਤਾਂ ਚੰਡੀਗੜ੍ਹ ਵੇਖਣਾ।
ਅਰੇ ਮੁਹਾਲੀ ਕੱਲ ਦਾ ਪਾਇਆ ਫਲੈਟ 'ਚ। ਨਹੀਂ ਬੇਬੇ ਚੰਡੀਗੜ੍ਹ ਹਾਂ ਟੈਨਸ਼ਨ ਦਬਰਾਣੀ ਕਿ ਆਪਣੇ ਹੁੰਦਿਆਂ ਤੂੰ ਲਾਲਾ ਲਾਲਾ ਕਰਾ ਦਾਂਗੇ ਓਕੇ ਰਿਪੋਰਟ ਕਰਾ ਦਾਂਗੇ ਚੰਡੀਗੜ੍ਹ ਚੰਡੀਗੜ੍ਹ ਬ- ਚੰਡੀ ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ ਤੇ ਕੀ ਨੱਚੂਗਾ
ਹਾਂ। ਸਹੀ ਗੱਲ ਤਾਂਹੀਓ ਤੈਨੂੰ ਲਿਆਂਦਾ ਨਾਲ ਹਰਮਨ ਨੇ। ਹਾਂ ਸੱਚੀ ਗੱਲ ਨੱਚੂਗਾ ਹੀ ਨਾ ਵੇਖ ਕੇ।
ਨੱਚੂਗਾ ਓਕੇ ਰਿਪੋਰਟ ਹੋ ਜੂਗੀ ਕਿਵੇਂ ਮਾਹੌਲ ਨਹੀਂ ਬੇਬੇ ਕਿਵੇਂ ਲੱਗਾ ਫਿਰ ਚੰਡੀਗੜ੍ਹ ਮੁਹਾਲੀ ਕਿਵੇਂ ਲੱਗਾ ਸਫ਼ਰ ਕਿਵੇਂ ਰਿਹਾ ਬੇਬੇ ਨੂੰ ਕਿੰਨੇ ਸਾਲ ਹੋ ਗਏ ਚੰਡੀਗੜ੍ਹ ਜਾਣਾ
ਹਾਂ ਬਿਲਕੁਲ। ਵਧੀਆ ਵਧੀਆ ਲੱਗਾ ਵਧੀਆ ਕਿਸਮਤ ਲਿਆਈ ਆ। ਮੈਂ ਤਾਂ ਵੇਖਿਆ ਨੀ ਸਾਡੇ ਪਿਓ ਦਾਦਾ ਵੀ ਗਿਆ ਹੋਣਾ ਮੈਨੂੰ ਪਤਾ।
ਬੇਬੇ ਮੈਂ ਕਿੰਨੇ ਸਾਲ 4-5 ਸਾਲ ਲਾਰੇ ਲਾਉਂਦੇ ਨੇ ਹੁਣ ਜਾਵਾਂਗੇ ਹੁਣ ਜਾਵਾਂਗੇ ਆਖਰੀ ਉਹਦੇ ਨਾਲ ਹੀ ਗਿਆ।
ਹੁਣ ਜਾਵਾਂਗੇ। ਇਹ ਨਾ ਸਾਡੇ ਨਾਲ ਨਹੀਂ ਆਉਂਦਾ ਵੀ ਕਦੇ ਕੋਈ ਰੁਕਾਵਟ ਪੈ ਜਾਂਦੀ ਗੱਗੂ।
ਹਾਂ ਨੇ ਹੁਣ ਨੀ ਰੁਕਾਵਟ ਪਈ ਯਾਰ ਕੀ ਫਿਰ।
ਤੇ ਪਰਮਾਤਮਾ ਨੇ ਬਸ ਅਸੀਂ ਆਖਿਆ ਨਿਕਲ ਚੱਲੀਏ ਕੇਰਾ ਘਰੋਂ ਵੇਖੀ ਜਾਓ ਜੇ ਮਗ-
ਵਾਹ ਬਸ ਹੁਣ ਬੇਬੇ ਨੂੰ ਚੱਲੇ ਘੁਮਾਉਣ ਇੱਥੇ ਸੀਪੀ ਮਾਲ ਸਾਰੇ ਕਿਤੇ ਲੈ ਜਾਣਾ ਗੇੜੀ ਰੂਟ ਵੀ ਜਾਣਾ ਬੇਬੇ ਆਪਾਂ।
ਜਿੱਥੇ ਮਰਜ਼ੀ ਜਾਓ।
ਗੇੜੀ ਲੈਣ ਜਾਵਾਂਗੇ ਠੀਕ ਆ?
ਠੀਕ ਹੈ ਜਿੱਥੇ ਜਿੱਥੇ
ਖਾਣ ਪੀਣ ਚੱਲਦੇ ਫਿਰ ਆਪਾਂ ਵਧੀਆ ਕੈਫੇ ਕਿਤੇ।
ਜਿੱਥੇ ਜਿੱਥੇ ਚੱਲਦਾ ਚੱਲ ਚੱਲੇ।
ਸ਼ਾਪਿੰਗ ਕਰਾ ਲਈ ਬੇਬੇ ਸ਼ਾਪਿੰਗ ਕਰਨੀ ਅਜੇ?
ਹਾਂ ਕਰਨੀ ਆ ਜਿਹੜਾ ਸ਼ੋਪਿੰਗ ਆਏ ਤਾਂ ਤੈਨੂੰ ਤਾਂ ਬੈੱਡ ਤੇ ਸ਼ੋਪਿੰਗ ਹੋਈ ਹੈ ਸਵੇਰ ਦੀ।
ਹਜੇ ਤਾਂ ਬੈੱਡ ਰੈਸਟ ਹੁੰਦੀ ਪਈ ਆ।
ਬੈੱਡ ਰੈਸਟ ਹੀ ਹੋਈ ਹੈ।
ਚਲੋ ਸ਼ਾਪਿੰਗ ਕਰਦੇ ਆ। ਹੁਣ ਸਮਾਣਾ ਸਾਹਿਬ ਮੱਥਾ ਟੇਕਣ ਮੱਥਾ ਟੇਕ ਕੇ ਫਿਰ ਘੁੰਮਣ ਫਿਰਨ ਜਾਂਦੇ ਫਿਰ।
ਹਾਂ ਸ- ਅੱਛਾ ਇੱਥੇ ਆਉਂਦਾ ਹੋਣਾ ਹਰਮਨ ਅੱਗੇ ਆਉਂਦਾ ਤੂੰ ਵੀ ਆਉਣਾ ਵਾ?
ਬੰਦ ਹੋਣੇ ਇੱਥੇ ਹੀ ਹੈ ਹਾਂ ਆਉਂਦਾ ਹੁੰਦਾ ਮੈਂ ਵੀ ਇੱਥੇ।
ਅੱਛਾ ਠੀਕ ਆ।
ਮੱਥਾ ਟੇਕ ਕੇ ਹਰ ਵਾਰੀ ਆਈਦਾ ਵਾ।
ਚਾਹੀਦਾ ਵੀ ਚਾਹੀਦਾ ਵੀ ਆ।
ਨਹੀਂ ਗੁਰੂ ਘਰ ਆਉਣਾ ਜ਼ਰੂਰੀ ਆ।
ਜ਼ਰੂਰੀ ਜ਼ਰੂਰੀ ਗੁਰੂ ਘਰੇ ਆਉਣਾ ਤਾਂ।
ਇੱਥੇ ਸਹੀ ਗੱਲ ਆ
ਅਗਾਂ ਨੇ ਸਵਾ ਸਵੇਰੇ ਸਵਾ ਸਵੇਰ ਖਨ ਕੀ ਆਂਦੇ ਆਇਆ ਕਰ ਬੰਦਿਆ ਨਾ ਗੁਰੂ ਦਾ ਧਿਆਇਆ ਕਰ ਬੰਦਿਆ।
ਸਹੀ ਗੱਲ ਆ ਬੇਬੇ।
ਗੁਰੂ ਘਰੇ ਜ਼ਰੂਰ ਮੈਂ ਆਪ ਸਵੇਰੇ ਉੱਠ ਕੇ ਹੋਰ ਮੈਨੂੰ ਮੈਂ ਮੂਲ ਮੰਤਰ ਦਾ ਮੈਂ ਪਾਠ ਕਰ ਲੈਂਦੀ ਜਿੰਨਾ ਕੁ ਮੈਥੋਂ ਹੁੰਦਾ।
ਜ਼ਰੂਰੀ ਤੇ ਆਉਣਾ ਚਾਹੀਦਾ ਵਾ। ਨਹੀਂ ਬੇ ਬਹੁਤ ਵਧੀਆ ਬੇਬੇ ਕਰਨਾ ਚਾਹੀਦਾ ਜੀ
ਜਿੰਨਾ ਕੁ ਮੈਥੋਂ ਹੁੰਦਾ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਸਨੋਵਰ ਜਿੰਨਾ ਵੀ ਆਪਦੇ ਮਨ ਦੇ ਚ ਰ- ਰਟਿਆ ਉਹਨਾਂ ਕਰ ਲੈ।
ਹਾਂ। ਬਾਕੀ ਮਨ ਸਾਹਿਬ ਰੱਖੋ ਮਾੜਾ ਕਿਸੇ ਦਾ ਕਰੋ ਨਾ ਸੋਚੋ ਮਾੜਾ
ਹਾਂ। ਮੈਂ ਕਦੇ ਕਿਸੇ ਦਾ ਮਾੜਾ ਆਖ ਤਾਂ ਭਾਵੇਂ ਕੋਈ ਮੈਨੂੰ ਬੇਜੀਵ ਜ਼ਰੂਰ ਪਰ ਮੈਂ ਕਿਸੇ ਦਾ ਮਾੜਾ ਨਹੀਂ ਕਿਹਾ।
ਕਰਨਾ ਚਾਹੀਦਾ ਬੇਬੇ ਆਪਾਂ ਫਿਰ
ਹਾਂ। ਕਿਹਦਾ ਕਰਨਾ ਗੱਗੂ?
ਸਹੀ ਗੱਲ ਆ ਹਰੇਕ ਦਾ ਚੰਗਾ ਸੋਚੋ ਚੰਗਾ।
ਸਨੋਵਰ ਕਿਹਦਾ ਕਰਨਾ? ਹੁਣ ਤੇ ਜੇ
ਲੈ ਵੀ ਕਰਾ ਚੱਕ ਬੇਬੇ ਨੂੰ ਜੁੱਤੀ।
ਲਓ ਭੈਣ ਜੀ।
ਪੰਜ ਨੰਬਰ ਹੀ ਆਉਂਦੀ ਆ।
ਪੰਜ ਨੰਬਰ ਹੀਲ ਲੈਣੀ ਹੈ ਦੂਜੀ ਜੁੱਤੀ ਲੈਣੀ ਹੀਲ ਚੱਲੂ?
ਹੂੰ। ਨਾ ਭਰਾਵਾ ਹੀਲ ਕੀ ਕਰਨੀ ਆ।
ਹੀਲ ਸਹੀ ਰੂ ਮੈਂ ਕਹਿੰਦਾ।
ਬੇਬੇ ਕਿਵੇਂ ਸੋਹਣੀ ਆ ਨਾ?
ਸਾਫ ਹੀ ਹੋਊ ਤੇ ਆ ਚੜਿੱਕੀ ਜੀ ਨਾ ਹੋਵੇ।
ਦੇਖੀ ਬੇਬੇ ਸੋਹਣੀ ਲੱਗਦੀ ਮਮਾ ਆ ਵੇਖਿਓ
ਮੈਨੂੰ ਮੈਨੂੰ ਨੀ ਸੋਹਣੀ ਲੱਗਦੀ ਚੜਿੱਕੀ ਜੀ ਆ।
ਹੈ ਸੋਹਣੀ ਆ ਨਾ?
ਉਹ ਤਾਂ ਸੋਹਣੀ ਆ। ਹੂੰ।
ਆ ਪੈਰ ਸੁੱਜੇ ਕਰਕੇ ਆ।
ਰੰਗ ਗੁਲਾਬੀ ਵੇਲਾ ਫਿਰ। ਰੰਗ ਕਿਹੜਾ ਲੈਣਾ ਬੇਬੇ?
ਰੰਗ ਤਾਂ ਕਾਲਾ ਹੀ ਲਾਵਾਂਗੇ ਹੁਣ ਜ਼ਰੂਰ ਗੁਲਾਬੀ ਪਾਉਣਾ। ਬੁੱਢੀ ਘੋੜੀ ਲਾਲ ਲਗਾ।
ਯਾਰ ਉਹ ਕਿੱਥੇ ਗਿਆ ਉਹਨਾਂ ਨੂੰ ਸੱਦੀਏ ਮਾੜਾ ਜਿਹਾ।
ਚੱਲ।
ਆਹੀ ਆ ਕੱਟ ਦੇ।
ਲੈ। ਇਹ ਨਿਰੀ ਬਿਮਾਰੀਆਂ ਨੂੰ ਬੇਬੇ ਦੱਸ।
ਜਿੰਨੀਆਂ ਬਿਮਾਰੀਆਂ ਮੈਂ ਤਾਂ ਬਹਿ ਨਹੀਂ ਮੈਂ ਤਾਂ ਬਹਿ ਨਹੀਂ ਸਕਦੀ ਇਸ 'ਚ।
ਏਸੀ ਚ ਆਪਾਂ ਇੱਕ ਦਾ ਬਾਹਰ ਨਿਕਲੇ ਏਸੀ ਚੋਂ ਆਪਾਂ। ਤਾਂ ਹੀ ਕਿ ਹੁਣ ਆਪਾਂ ਜਾਣਾ ਉੱਥੇ। ਖਾਣ ਪੀਣ ਲੈਣ ਨਜ਼ਾਰੇ ਚੱਲ। ਲਓ ਜੀ ਅੱਜ ਦੀ ਕਾਫੀ ਮੇਰੇ ਵੱਲੋਂ ਆ।
ਮੇਰੀ ਕਾਫੀ ਲਈ ਸੀ ਇਹ ਪੀ ਗਿਆ। ਮੈਂ ਕਾਫੀ ਲਈ ਸੀ ਇਹ ਪੀ ਗਿਆ।
ਤੇ ਤੂੰ ਮੈਨੂੰ ਪੁੱਛਣਾ ਨਹੀਂ ਕੋਈ ਖਵਾ ਪਿਆ ਨਾ ਮੈਂ ਆਪ ਹੀ ਚੱਕ ਲਈ ਕਾਫੀ ਮੈਂ ਆਪੇ ਪੀ ਲਈਏ।
ਅੱਗੋਂ ਮੈਨੂੰ ਕਹਿੰਦੇ ਸੀ ਕਿੱਥੋਂ ਸੀਬੀਟੀਐਲ ਤੋਂ ਖਾ ਪੀ ਕੇ ਆਏ ਆ।
ਮੇਰੇ ਖਾ ਕੇ ਆਏ ਆ ਬਈ। ਮਾੜੀ ਮੋਟੀ ਗੱਲ ਘਰੋਂ ਨੰਗ ਥੋੜਾ ਘਰੋਂ ਨੰਗ ਥੋੜਾ ਵਾ।
ਹਾਂ ਤੇ ਫਿਰ ਇੱਥੇ ਥੋੜੀ ਗਾਲਾਂ ਖਿਲਾਰਨੀਆਂ ਇੱਥੇ ਥੋੜੀ ਨੀਂਦ ਖਿਲਾਰਨੀ ਆ ਕੇ
ਚੱਲ ਇਹ ਹੁਣ ਗੱਲ ਵੱਖਰੀ ਪੈਸੇ ਮੁੱਕੇ ਸਾਡੀ ਜੇਬ ਚ ਹੈਗੇ ਨਹੀਂਗੇ ਤੇ ਤੂੰ ਪਿਆ ਦੇਂਗੀ ਫਿਰ ਕਿਹੜੀ ਗੱਲ ਆ? ਸਹੀ ਗੱਲ ਆ?
ਆਈ ਨਹੀਂ ਆਈ ਨਹੀਂ ਆਈ ਨਹੀਂ ਕਹੀਦਾ ਹੁੰਦਾ ਵੀ ਹੈਗੇ ਨਹੀਂ ਆਈ ਕਹੀਦਾ ਹੁੰਦਾ ਥੋੜੇ ਆ।
ਮਾੜੀ ਹੈ ਹੀ ਨਹੀਂ ਥੋੜੇ ਵੀ ਕਿਉਂ ਨਾ ਤੇਰੇ ਕੇ ਤੇਰੇ ਕੇ ਥੋੜਾ ਰੀਚਾਰਜ ਕਰ ਦੇ।
ਇਹ ਨਹੀਂ ਪਤਾ ਕਿਤੇ ਲੋਕਾਂ ਤੋਂ ਲੈਣ ਵਾਲੇ ਪਏ ਵੈਸੇ ਪਹਿਲਾਂ ਤਾਂ ਨਾ ਤੂੰ ਗੱਲ
ਆਪਣੇ ਤਾਂ ਲੋ- ਆਪਣੇ ਲੋਕਾਂ ਨੂੰ ਦੇਣ ਵਾਲੀ ਲੈ ਲੈਣ ਵਾਲਾ ਕੁਛ ਨਹੀਂ।
ਤੂੰ ਤੂੰ ਨਾ ਗੱਲ ਨਾ ਟਾਲ ਤੂੰ ਮੈਨੂੰ ਵੇ ਪ੍ਰੋਟੀਨ ਤੇ ਉਹ ਦੇ ਤੇ ਇਹਨੇ ਹੀ ਖੋਲਿਆ ਨਵਾਂ ਕੰਮ।
ਕਿੰਨੇ ਖੋਲਿਆ ਵਾ? ਨਵਾਂ ਕੰਮ ਖੋਲਿਆ ਤੁਸੀਂ ਪਹਿਲੇ ਡੋਬ ਤੋਂ ਨਵਾਂ ਕੰਮ ਫ੍ਰੀ ਲੈ ਲੈ ਮੇਰੇ ਤੋਂ। ਆਹ ਨਵਾਂ ਕੰਮ ਬਾਹਰ ਕਰੋ ਪਹਿਲਾਂ ਡੋਬ ਤੋਂ ਮੇਰਾ ਕੰਮ ਤੁਸੀਂ
ਪ੍ਰੀ ਵਰਕਆਊਟ ਤੇ ਇਹਦੇ ਤੋਂ ਮੈਂ ਵੇ ਪ੍ਰੋਟੀਨ ਫ੍ਰੀ ਚ ਲੈਣਾ।
ਚੱਲੀਏ।
ਚਲੋ।
ਕਾਫੀ ਤਾਂ ਪੀ ਲੈਂਦੇ ਜੇ ਰਹਿੰਦੀ ਆ। ਜੱਸੀ ਦੀ ਕਾਫੀ ਅੱਜ ਸ਼ੁਕਰ ਆ। ਤੂੰ ਵੀ ਕੋਈ ਪਿਆਇਆ ਮੈਨੂੰ ਕਦੇ। ਮੈਨੂੰ ਬਹੁਤ ਮਾਣ ਆ ਤੇਰੇ ਤੇ ਜੱਸੀਏ।
ਤੂੰ ਘਰੇ ਆ ਕੇ ਨਾ ਜਦ ਤੂੰ ਖਵਾਇਆ ਕਰ
ਮੈਨੂੰ ਤੇਰੇ ਤੇ ਬਹੁਤ ਮਾਣ ਆ ਤੂੰ ਬਹੁਤ ਕਰਦੀ ਮੇਰਾ ਉਹਨੇ ਪੈਸੇ ਦੇ ਥੋੜੇ ਕਾ।
ਇਹਨੂੰ ਖੁਰਨੀ ਚ ਵੀ ਪਾ ਦੋ ਨਾ ਤਾਂ ਵੀ ਨਹੀਂ ਇਹਨੇ ਮਾਂ ਦੇ
ਹੁਣ ਉਹਨੂੰ ਉਹ ਨੀ ਪਤਾ ਕੀ ਹੋਣੀ। ਉਹ ਚ ਹੀ ਖਾਂਦੇ ਹੋਣੇ ਤੁਸੀਂ ਮੈਨੂੰ ਲੱਗਦਾ ਕੁਝ। ਕੀ? ਉਹ ਸਾਡੇ ਕੌਲੀ ਨੂੰ ਕਹਿੰਦੇ ਜਾਂ ਘਰੇ ਪਲੇਟ ਕੌਲੀ ਨੂੰ ਕਹਿੰਦੇ ਸਾਡੇ ਖੁਰ- ਖੁਰਲੀ। ਜਿੱਥੇ ਡੰਗਰ ਖਾਂਦੇ ਮੱਝਾਂ ਮੱਝਾਂ। ਹਾਂ ਜਿਵੇਂ ਤੁਸੀਂ ਨਹੀਂ ਖਾਂਦੇ ਜਿਵੇਂ ਮੱਝਾਂ ਖਾਂਦੀਆਂ।
ਕੋਸਾ ਜੱਸੀ ਜਾਂਦਾ ਕੋਸਾ ਨੇ ਨਹੀਂ ਕੁਛ
ਕਹਿੰਦੇ ਬਿੱਲੇ ਬੰਦੇ ਖਰਾਬ ਹੁੰਦੇ ਆ ਤੁਹਾਨੂੰ ਨਹੀਂ ਕਿਹਾ ਕਿ ਇੱਧਰ ਕਹਿਣ ਲੱਗਾ। ਇੱਧਰ ਕਹਿਣ ਲੱਗਾ ਸੀ ਕਿ ਕਿਤੇ ਉਹ ਸਿਰ 'ਚ ਫੋਨ ਮਾਰਿਓ ਕਿਤੇ। ਹਾਏ ਤੁਹਾਡੀ ਭੈਣ ਵੱਡੇ ਲਵਾਏ ਆ। ਖਾਣਾ ਪੀਣਾ ਕੁਝ? ਦੱਸ ਦੋ। ਕੋ ਖਾਣਾ ਪੀਣਾ? ਤੇ ਸਾਨੂੰ ਖਵਾ ਦੋ ਫਿਰ।
ਤੁਸੀਂ ਜਾਓ।
ਅਸੀਂ ਢੀਠ ਹੀ ਆ ਘਰੋਂ ਕੱਢੇ ਵੱਡੇ ਆ ਕਿ ਤਾਂ ਜਿੱਥੇ ਮਿਲ ਜੇ ਨਾ ਕੁਛ ਨਹੀਂ ਛੱਡਣਾਗਾ।
ਕੋਈ ਨਾ ਤੇਰੀ ਮੰਮੀ ਨੂੰ ਫੋਨ ਲਾ ਕੇ ਮੈਂ ਦੱਸਦੀ ਸੀ ਐਂ ਕਹਿੰਦਾ ਸੀ ਘਰੋਂ ਕੱਢੇ ਵੱਡੇ ਤੈਨੂੰ ਖਵਾ ਦੇਣਾ ਨਹੀਂ ਆਇਆ ਕੁੰਡੀ ਲਾ
ਤੇ ਮੰਮੀ ਨੇ ਕਹਿਣਾ ਪਰ ਤੇ ਮੰਮੀ ਨੇ ਕਹਿਣਾ ਸਹੀ ਗੱਲ ਹੀ ਆ। ਹਾਂ ਤੇ ਮੰਮੀ ਨੇ ਕਹਿਣਾ ਸਹੀ ਗੱਲ ਹੀ ਘਰੋਂ ਹੀ ਕੱਢਿਆ। ਤੇ ਅਸੀਂ ਦੇ ਸ਼ਗਨ ਜਿਹੜਾ ਦੇਣਾ ਜਾਵਾਂ।
ਤੇ ਗੁਰਕੀਰ ਤੇਰੇ ਗੁਰਕੀਰਤ ਤੇ ਤੇਰੇ ਦਿਵਾਲੇ ਕਰਨਾ ਵਾ। ਜਿਹੜਾ ਤੂੰ ਗੁਰਕੀਰਤ ਦਾ ਮੈਂਗੋ ਸ਼ੇਕ ਪੀ ਜਾਂਦਾ ਸਾਰੀਆਂ ਖਬਰਾਂ ਆਉਂਦੀਆਂ ਮੈਨੂੰ
ਉਹ ਗੱਡੀ ਦੇ ਤੂੰ ਕੱਲੇ ਵਾਲੀ ਗੱਲ ਇੱਥੇ ਦੱਸੀ ਆ ਕੋਈ ਪਰਦੇ ਵਾਲੀ ਗੱਲ ਹੁੰਦੀ ਆ।
ਪਰਸਨਲ ਗੱਲਾਂ
ਮੈਂ
ਇਹਦੀ ਇਹਦੀ ਬੜੀ ਬੜੀ ਬੇਇੱਜ਼ਤੀ ਕੀਤੀ ਗੁਰਕੀਰਤ ਨੇ ਮੈਂਗੋ ਸ਼ੇਕ ਪਿੱਛੇ ਇਹੋ ਜਿਹਾ ਕਲੇਸ਼ ਪਾਇਆ ਨਾ ਘਰੇ।
ਤੇ ਮੈਂ ਉਸ ਦਿਨ ਦੱਸਾਂ ਸਾਰੀਆਂ ਗੱਲਾਂ ਹੁਣ।
ਘਰੇ ਆਏ ਹੋਏ ਨੇ
ਮੈਂ ਇਹਨਾਂ ਘਰੇ ਗਿਆ ਦੱਸਾਂ ਦੱਸਾਂ ਚੱਲਦੇ ਵਲੌਗ ਦੱਸੂ ਕੀ ਬਣਿਆ ਸੀ ਤੁਹਾਡਾ ਹੁਣ ਕਿਵੇਂ ਡਾਂਗ ਚਲੀ ਤੁਹਾਡੇ ਘਰੇ?
ਆਈ ਮੈਂ ਤੇ ਗੁਰਕੀਰਤ ਇੱਕੋ ਜਿਹਾ ਕਲੇਸ਼ ਪਿਆ ਨਹੀਂ
ਕੀ ਹੈ? ਦੱਸ ਦੇ।
ਲੜ ਪਏ ਦੱਸਦਾ
ਕੌਣ?
ਮੈਂ ਤੇ ਵੀਰਾ।
ਤੇ ਵਲੌਗ ਕੱਟ ਕੇ ਦੱਸਦਾ।
ਪੂਰਾ ਫਾਇਦਾ ਲਿਆ ਜਾ ਰਿਹਾ।
ਜੱਸੇ ਇੰਨੀ ਸੋਹਣੀ ਆ ਰਹੀ ਨਾ ਤੂੰ ਇੰਨੀ। ਵਾਹ ਜੀ ਵਾਹ ਕੀ ਬਾਤ ਹੈ।
ਓ ਵਾਹਿਗੁਰੂ ਕਿਸੇ ਨੇ ਕੁਝ ਖਵਾਉਣਾ ਹੋਵੇ ਤੇ ਖਵਾ ਸਕਦਾ ਹੈ।
ਦੱਸੋ ਕੀ ਖਾਣਾ?
ਮੈਂ ਕਦੇ ਨਹੀਂ ਟਿਮ ਵਾਲੀ ਕਾਫੀ ਸੱਚੀ ਸੌ ਲੱਗੇ ਮਜ਼ਾਕ ਦੀ ਗੱਲ
ਕੀ ਖਾਣਾ?
ਅੱਜ ਹੀ ਅਸੀਂ ਪੀਤੀ ਆ।
ਮਜ਼ਾਕ ਚ ਨਹੀਂ ਨਹੀਂ ਪੀਤੀ।
ਕਦੇ ਵੀ ਟਿਮ ਹਾਰਟਨ ਦੀ?
ਫ੍ਰੈਂਚ ਵਨੀਲਾ ਪੀਤੀ ਬੜੀ ਮਿੱਠੀ ਸੀ।
ਅੱਜ ਹੀ ਪੀਤੀ ਫ੍ਰੈਂਚ ਵਨੀਲਾ।
ਕਦੇ ਨਹੀਂ ਪੀਤੀ। ਨਹੀਂ ਮੈਨੂੰ ਵਧੀਆ ਨਹੀਂ ਲੱਗਦਾ ਮੈਨੂੰ ਦੇਖਣ 'ਚ ਹੀ ਵਧੀਆ ਨਹੀਂ ਲੱਗਦਾ
ਆ ਮੈਂ ਕਦੇ ਨਹੀਂ ਕਾਫੀ ਪੀ ਕੇ ਵੇਖੀ। ਖਾਣ ਨੂੰ ਇੱਕ ਚੀਜ਼ ਹੈਗੀ ਆ। ਉਹ ਤੂੰ ਤੂੰ- ਮੈਂ ਮੈਂ ਕੋਈ ਬੋਲਿਆ ਨਹੀਂਗਾ ਮੈਂ ਕੋਈ ਬੋਲਿਆ ਵਾ? ਤੈਨੂੰ ਪਤਾ ਮੇਰਾ ਮੈਂ ਨੀ ਕੋਈ ਬੋਲਿਆ ਤੇਰੇ ਨਾਲ ਮੈਂ ਬੋਲੂੰ।
ਮੈਨੂੰ ਪਤਾ ਤੇਰਾ ਤੂੰ ਬੋਲਣਾ ਚਾਹੁੰਦਾ ਕੀ ਸੀਗਾ
ਤੇਰੇ ਨਾਲ ਮੈਂ ਬੋਲੂੰਗਾ।
ਕੀ ਬੋਲਣਾ ਚਾਹੁੰਦਾ ਸੀ?
ਇਹ ਕਹਿੰਦੇ ਕੋਈ ਖਾਣਾ ਵਾ ਮੈਂ ਖੜ ਜਾ ਮੈਂ ਉੱਥੋਂ ਖਵਾ ਦੇਣਾ ਕੋਈ ਨਾ ਕੋਈ।
ਕੀ ਆ ਬੂਟ ਛਿੱਤਰ ਉਹ
ਐ ਨਹੀਂ ਯਾਰ ਐ ਨਹੀਂ ਇਹ ਜੱਸੀ ਨੂੰ ਪਤਾ ਮੈਂ ਕੀ ਕੋ ਖਵਾਉਣਾ ਇਹਨੂੰ। ਲਓ ਕੀ ਖਾਣਾ ਦੱਸੋ ਕੁੜੀਓ?
ਕੁਛ ਨਹੀਂ ਖਾਣਾ।
ਜਿਗਰਾ ਦਿਲ ਆ ਦਿਲ ਮੁੰਡੇ ਦਾ। ਆ ਤੁਹਾਡੀ ਮਰਜ਼ੀ ਅੱਗੇ ਬਾਈ ਸਿੱਧੀ ਗੱਲ।
ਉਹੀ
ਤੁਸੀਂ ਤੁਸੀਂ
ਆਈ ਤੇ ਸਲਾਹ ਮਾਰ
ਜਿਹੜਾ ਖਵਾਉਣ ਉਹੀ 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 ਦਿਲ ਜਿਹੜਾ ਖਵਾਉਣ ਦੇ ਨਾਂ ਤੇ ਸ਼ਰਿੰਕ ਹੋ ਜਾਂਦਾ।
ਮੇਰੇ ਦਿਲ ਦੀ ਫੀਲਿੰਗ ਦਿਲ ਦੀ ਫੀਲਿੰਗ ਦਿਲ ਦੀ ਫੀਲਿੰਗ ਸਮਝ ਲਈ ਕੁਝ ਨਹੀਂ ਖਾਣਾ ਇਹਨਾਂ ਨੇ ਕਹਿਤਾ ਨਾ ਇਹੀ ਮੇਰੇ ਦਿਲ 'ਚ ਸੀ ਮੈਂ ਕੁਝ ਨਹੀਂ ਖਵਾਉਣਾ। ਠੀਕ ਆ ਇਹੀ ਸੁਣਨਾ ਚਾਹੁੰਦਾ ਮੈਂ ਕੁਝ ਨਹੀਂ ਖਵਾਉਣਾ ਹੈਗਾ।
ਇਹ ਸੁਣਨਾ ਚਾਹੁੰਦਾ ਹੈ
ਵੇਖ ਲਓ
ਬਾਕੀ ਕੁੜੀ ਨੂੰ ਆਪਾਂ ਫੁੱਲ ਸਪੋਰਟ ਕਰਨੀ ਕੁੜੀ ਆਪਣੀ ਬੁਟੀਕ ਓਪਨ ਕਰਨ ਲੱਗੀ ਆਪਣਾ ਲੇਬਲ ਲਾਉਣ ਲੱਗੀ ਆ। ਕਿਸ ਨਾਮ ਤੇ ਲੇਬਲ ਆਪਣਾ?
ਰੋਜ਼ ਗੋਲਡ ਲਿਬਾਸ।
ਚਲੋ ਕੁੜੀ ਮਿਹਨਤ ਕਰਦੀ ਮਿਹਨਤ ਕਰਨੀ ਚਾਹੀਦੀ ਆ, ਆਪਾਂ ਹਰੇਕ ਕੰਮ ਕਰਨਾ ਚਾਹੀਦਾ। ਚਲੋ ਨਾ ਇਹ ਇਨਫਲੂਐਂਸਰ ਚਲੋ ਇੱਕ ਸਾਈਡ ਆ ਆਪਦਾ ਬਿਜ਼ਨਸ ਇੰਨਾ ਜ਼ਰੂਰੀ ਕਰਨਾ ਚਾਹੀਦਾ ਵਾ। ਮੈਨੂੰ ਬਹੁਤ ਵਧੀਆ ਗੱਲ ਲੱਗੀ।
ਇੰਨੀਆਂ ਮੱਤਾਂ ਦਿੰਦਾ ਹੈ ਬੰਦਾ ਇੰਨੀਆਂ ਮੱਤਾਂ ਦਿੰਦਾ ਹੈ।
ਇਹਨੇ ਆਪਣਾ ਲੇਬਲ ਕਿਸੇ ਨੂੰ ਸੂਟ ਚਾਹੀਦਾ ਕਿਸੇ ਨੂੰ ਕੋਈ ਚੀਜ਼ ਚਾਹੀਦੀ ਆਪਦੀ ਮੰਮੀ ਲਈ ਆਪਦੀ ਭੈਣ ਲਈ ਆਪਦੇ ਡੈਡੀ ਉਹ ਆਪਦੀ ਚਾਚੀ ਲਈ ਤਾਈ ਲਈ ਸੂਟ ਇਹਨਾਂ ਤੋਂ।
ਲਹਿੰਗਾ ਲਾਚਾ ਕੁਛ ਵੀ ਚਾਹੀਦਾ।
ਲਹਿੰਗਾ ਲਾਚਾ ਕੁਝ ਵੀ ਚਾਹੀਦਾ ਇਹਨਾਂ ਨੂੰ ਲੈ ਸਕਦੇ ਹੋ ਤੁਸੀਂ ਇਹਨਾਂ ਦੀ ਆਪਣੀ ਬੁਟੀਕ ਆ ਰੋਜ਼ ਲੇਬਲ।
ਰੋਜ਼ ਗੋਲਡ ਲਿਬਾਸ।
ਰੋਜ਼ ਗੋਲਡਨ ਲਿਬਾਸ। ਬਾਕੀ ਜੇ ਬੁਟੀਕ ਇਹਨੂੰ ਓਪਨ ਕਰਾਂਗੇ ਵਲੌਗ ਬਣਾਵਾਂਗੇ ਸਪੈਸ਼ਲ ਤੇ ਥੈਂਕ ਯੂ ਸੋ ਮੱਚ ਤੇ ਫੋਲੋ ਕਰ ਲਓ ਮੈਨੂੰ।
ਸਬਸਕ੍ਰਾਈਬ ਕਰ ਦਿਓ।
ਕਮੈਂਟ ਨਹੀਂ ਨਹੀਂ ਫੋਲੋ ਕਰ ਲਿਓ ਉਹਨੂੰ। ਕਮੈਂਟ ਉਹਦੀ ਪੋਸਟ ਤੇ ਜਾ ਕੇ ਕਰ ਦਿਓ ਤੇ ਸ਼ੇਅਰ ਮੇਰਾ ਸ਼ਾਇ ਨਹੀਂ ਸ਼ੇਅਰ ਮੇਰਾ ਪੇਜ ਕਰ ਦਿਓ।
ਤੇ ਲਾਈਕ ਇੱਧਰ ਕਰ ਦਿਓ। ਤੇ ਇੱਧਰ।
ਇਹਨਾਂ ਨੂੰ ਲਾਈਕ ਕਰ ਦਿਓ।
ਚਲੋ ਓਕੇ ਬਾਏ ਮਿਲਦੇ ਮੈਂ ਤੁਹਾਨੂੰ ਠੀਕ ਓਕੇ ਬਾਏ ਨਹੀਂ ਸ਼ੱਕਰਵਾਰਾ ਕਰ ਲਿਓ।
ਓਕੇ ਮਿਲਦੇ ਆ ਕਮੈਂਟ ਕਰ ਦਿਓ ਲਾਈਕ ਕਰ ਸਬਸਕ੍ਰਾਈਬ ਕਰ ਦਿਓ, ਸਾਰਾ ਕੁਝ ਕਰ ਦਿਓ।
ਸਾਰਾ ਕੁਝ ਕਰ ਦੋ ਜੋ ਕੁਝ ਹੁੰਦਾ ਤੁਹਾਡੇ ਕੋਲ ਜੋ ਵਲੌਗ ਹੁੰਦਾ WhatsApp ਤੇ ਘਰੇ ਸਾਰਿਆਂ ਨੂੰ ਭੇਜ ਦਿਓ ਕਿ Sanover Bal ਦਾ ਚੈਨਲ ਆ ਸਬਸਕ੍ਰਾਈਬ ਕਰ ਲਓ। ਸੋਹਣਾ ਸੁਨੱਖਾ ਮੁੰਡਾ ਗੱਭਰੂ ਨੌਜਵਾਨ ਕੱਦ 6 ਫੁੱਟ ਤੇ ਕੰਨਿਆ ਦੀ ਲੋੜ ਆ ਵਰ ਦੀ ਲੋੜ ਤੇ ਅੱਛਾ ਵਰ ਦੀ ਲੋੜ ਕੁੜੀ ਨੂੰ ਹੁੰਦੀ ਕੰਨਿਆ ਦੀ ਲੋੜ।
ਹਾਏ ਹਰਮਨ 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 ਨਹੀਂ ਪੈ ਜਾਂਦੀ ਨਾ ਫਿਰ ਮੇਰੇ ਕੋਲ ਕੰਟੈਂਟ ਨਹੀਂ ਹੁੰਦਾ ਜੰਮ
ਸੋਹਣੀ ਜਿਹੀ ਬਣਾਇਓ ਕਹਦੇ ਵੀਡੀਓ।
ਸਮਰ ਮਤਲਬ ਜਿਵੇਂ ਫਰੈਂਡਸ
ਵਧਾਈਆਂ ਹੁਣ ਮਿਲ ਗਿਆ ਮਿਲ ਗਿਆ ਲਫਾਫਾ ਮਿਲ ਗਿਆ ਵਧਾਈਆਂ ਹੁਣ ਵੈਰੀ ਗੁੱਡ ਲਫਾਫਾ ਮਿਲ ਗਿਆ। ਲਵ ਯੂ ਭਰਾ ਜਿੰਦਾ ਵੱਸਦਾ ਰਹਿ ਯਾਰ।
ਕਿੱਥੋਂ ਮਿਲਿਆ ਕਿੱਥੋਂ ਮਿਲਿਆ
ਘਾਟਾ ਪੈ ਜਾਂਦਾ ਸਲੀਪਰਾਂ ਦਾ। ਕਿੰਨੇ ਸਲੀਪਰ ਗੁੱਡੀ ਆਪਣੇ ਕਿੰਨੇ ਦੇ ਆਏ?
ਹਜ਼ਾਰ ਦੇ ਸੀਗੇ।
ਉਹ ਹਜ਼ਾਰ ਦਾ ਘਾਟਾ ਪੈ ਜਾਂਦਾ ਸੀਗਾ ਕਰਤਾ ਨਾ ਕੰਮ ਉਹੀ ਵੈਰੀ ਗੁੱਡ ਬ్రో ਤੂੰ ਜਿੰਦਾ ਵੱਸਦਾ
ਹਜ਼ਾਰ ਦਾ ਘਾਟਾ ਨਹੀਂ ਬਟ ਹੀਲ ਪਾ ਕੇ ਜਿਹੜਾ ਰੋਡ ਕ੍ਰਾਸ ਕਰਨਾ ਪੈਣਾ ਸੀ ਉਹ
ਉਹ ਅੱਛਾ ਉਹ ਪੈਨਸਲ ਹੀ ਪਾਈ ਆ ਵਾਹ ਜੀ ਵਾਹ।
ਵੀਡੀਓ ਬਣਾ ਦੋ ਸਾਡੇ ਸਾਰਿਆਂ ਦੇ ਬੈਠੇ ਨੇ ਜਿਵੇਂ ਫਰੈਂਡਸ ਵਾਲੀ
ਉਹ ਜਿਹੜੀ ਗੱਡੀ ਚਲਾਣੀ ਪੈਣੀ ਹੀਲ ਪਾ ਕੇ ਉਹ ਔਖਾ।
ਗੱਡੀ ਕੋਈ ਚੱਕਰ ਨਹੀਂ ਗੱਡੀ ਆਪਣੇ ਤੋਂ ਭੁੰਡੀ ਦੀ ਜਾ।
ਪਿੰਡ ਵਾਲਾ ਕੰਪਲੀਟ ਹੁੰਦੇ ਹੀ ਜਿਵੇਂ ਗੱਲਾਂ ਬਾਤਾਂ ਕਰਦੇ ਨੇ ਬੈਠੇ
ਆ ਜਾਓ ਧੱਕੇ ਮਾਰ ਕੇ ਕੱਢਣਾ ਉਹਨਾਂ ਨੇ ਆਪਾਂ ਨੂੰ ਹੁਣ ਬੰਦ ਹੋ ਗਿਆ ਵਾ। ਖਰੀਦਿਆ ਰੁਪਈਏ ਦਾ ਨਹੀਂ ਕੋਈ ਤੇ। 10 ਘੰਟੇ ਹੋ ਗਏ ਇੱਥੇ ਬੜੇ ਨੂੰ।
ਗੱਡੀ ਕਿੱਥੇ ਲਾਈ ਆ?
ਕੈਬ ਤੇ ਆਏ ਆ ਅਸੀਂ ਤਾਂ ਗੱਡੀ ਤੇ ਭੁੰਡੀ ਤੇ ਆਓ ਗੱਡੀ ਲੱਗੀ ਉੱਥੇ ਆ ਜਾਓ ਆ ਜਾਓ ਗਾਇਸ ਗੱਡੀ ਕੋਲ ਚੱਲੀਏ ਰਹਿਣ ਆ ਜਾਵੇਗੀ ਆਪਣਾ ਸੱਜਣ ਮਿੱਤਰ ਗੁੱਡੀ ਵਧਾਈਆਂ ਹੁਣ ਗੱਡੀ ਦੀਆਂ ਕੁੜੀ ਨੇ ਮਿਹਨਤ ਕਰਕੇ ਲਈ ਨਹੀਂ ਖੁਸ਼ੀ ਹੁੰਦੀ ਆਪਾਂ ਨੂੰ ਕੋਈ ਮਿਹਨਤ ਕਰਦਾ ਤੇ
Thank you so much.
ਮੈਂ ਸਹੀ ਗਿਆ ਸੀ ਨਾ।
ਆ ਵੇਖ ਲਾ ਗੱਡੀ ਸਕਰੀਨ ਲਵਾਈ
ਵਲੌਗ ਇਹਨੇ ਇੱਥੇ ਪੂਰਾ ਕਰ।
ਨਹੀਂ ਸੋਹਣੀ ਆ ਯਾਰ ਚਲਾਉਣੀ ਆਉਂਦੀ ਆ ਫੇਰ ਠੀਕ ਆ ਕਿਤੇ ਮੈਂ ਚਲਾਉਣੀ ਆਉਂਦੀ ਪੁੱਛ ਲਈਏ ਇਹ ਠੀਕ ਆ ਮੈਂ ਆਪੇ ਚੱਲਦੀ ਹੋਏ ਨਹੀਂ ਵਧੀਆ ਵਾ
ਨਹੀਂ ਆਉਣ ਇੰਡੀਆ 'ਚ ਭਰੋਸਾ ਨਹੀਂ ਕੀਤਾ ਜਾ ਸਕਦਾ ਆਪ ਚੱਲਣ ਵਾਲੀਆਂ ਗੱਡੀਆਂ ਤੇ
ਇਹਨੂੰ ਨਵਾ ਇਹਨੂੰ ਨਵਾ ਨੂੰ ਲਿਆ ਕਰੋ ਵਿੱਚ ਬਹਿ ਗਈ ਆ ਮੁਸ਼ਕ ਲਾ ਲਿਆ ਗੱਡੀ ਜੰਨੇ ਓਕੇ ਵੀਰੇ bye good night bye bye okay bye okay bye ਮਿਲਦੇ ਕੱਲ ਨੂੰ ਆ ਜਿਓ ਟਾਈਮ ਨਾਲ
bye bye okay ਜੀ ਬਾਏ ਬਾਏ।
ਠੀਕ ਆ ਬੇਟੇ।
ਚੰਗਾ ਚੰਗਾ ਓਕੇ ਮਿਲਦੇ ਬਾਏ ਬਾਏ ਲਓ ਵੀ ਮਿੱਤਰੋ ਆਪਣੀ ਤਿਆਰੀ ਆ ਹੁਣ ਕਿੱਧਰ ਦੀ ਤਿਆਰੀ ਆ ਆਪਣੀ ਜੁਬਲੀ ਬਾਉ ਦੀ ਤਿਆਰੀ ਆ ਤੇ
ਚਲੋ। ਜੁਬਲੀ ਵਾਕ ਸਾਡੇ ਜਾਨੀ ਯਾਰ ਸਾਨੂੰ ਕਦੋਂ ਦੇ ਡੀਕ ਰਹੇ ਨੇ ਸਨੋਵਰ ਕਦੋਂ ਦੇ ਉਹਨਾਂ ਨੂੰ ਬਹਾਨੇ ਲਾਈ ਜਾਂਦਾ।
ਤੁਹਾਨੂੰ ਬੜਾ ਆਪਣਾ ਫ੍ਰੀ ਤੁਹਾਨੂੰ ਬੜਾ ਫ੍ਰੀ ਦਾ ਰਾਸ਼ਨ ਖਾਣ ਦੀ ਆਦਤ ਪਈ ਉੱਥੇ ਵੇਖ ਕੇ ਕਾਫੀ ਪੀਣ ਲੱਗ ਗਏ
ਓਏ ਹੈਲੋ। ਨਹੀਂ ਯਾਰ ਅੱਜ ਇੱਕ ਬੰਦਾ ਸਾਨੂੰ ਧੋਖਾ ਦੇ ਗਿਆ ਅਸੀਂ ਸੋਚ ਕੇ ਆਏ ਸੀ ਕਿ ਅੱਜ ਉਹਦੇ ਕੋਲੋਂ ਖਾਣਾ ਉਹ ਪਤੰਦਰ ਮੁੱਕਰ ਹੀ ਗਿਆ।
ਉਹ ਸਾਨੂੰ ਕਹਿੰਦਾ 300 ਦੀ ਕਾਫੀ ਪਿਆਓ ਅੱਗੋਂ ਕਹਿੰਦਾ ਬੂਬਾ ਕਾਫੀ ਬਣੇ ਸਾਰੀ ਮੈਂ ਕਾਫੀ ਪੀ ਲਿਆ ਸਨੀ ਬੂਬਾ ਬੂਬਾ ਕਿਹੜੀ ਆ
ਬੂਬਾ ਬੂਬਾ ਕਾਫੀ ਕਿਹੜੀ? ਬੂਬਾ ਕਾਫੀ। ਬੂ ਕਹਿੰਦਾ ਬੂਬਾ ਕਾਫੀ ਪਿਆਓ ਮੈਨੂੰ।
ਸੌਂ ਲੱਗੇ ਘਰੋਂ ਧਾਰ ਕਹਿ ਵੀ ਉਹ ਤੋਂ ਪੱਲੇ ਖਾਣਾ ਹੀ ਖਾਣਾ ਅੱਜ ਪਰ ਚਲ ਕੋਈ ਨਾ ਪਰ ਫਿਰ ਵੀ ਗਏ ਆ।
ਉਹ ਯਾਰ ਧੋਖਾ ਦੇ ਗਿਆ ਚਲੋ ਇਹਨਾਂ ਕੋਲੇ ਓਏ, ਇਹਨਾਂ ਕੋਲੇ ਚੱਲਦੇ ਵੇਖਦੇ ਕੀ ਬਣਦਾ ਕੀ ਐਕਸਪੀਰੀਅੰਸ
ਹਾਂ ਨਵੇਂ ਮੁੰਡਿਆਂ ਕੋਲ ਚੱਲਦੇ ਬਾਕੀ ਆ ਕੁੜੀਆਂ ਕੋਲੋਂ ਤਾਂ ਗੁੱਡੀਆਂ ਕੋਲੋਂ ਪੀ ਲਈ ਕਾਫੀ ਫ੍ਰੀ ਦੀ
ਸਨੋਵਰ ਪੀ ਗਿਆ ਸਨੋ
ਉਹਨੇ ਵਿਚਾਰੀ ਨੇ ਆਪਦੀ ਆਰਡਰ ਕੀਤੀ ਉੱਪਰ ਲਿਖਾਇਆ ਜਸ ਕੌਰ
ਚਲੋ ਜੀ ਸਨੋਵਰ ਹੋਣੀ ਛੱਕ ਗਏ।
ਸੁਣਾਵਰ ਨਹੀਂ ਪੀ ਕੇ ਕਾਫੀ ਨਿਕਲਦੇ ਹੁਣ।
ਓਏ ਦਵਲ ਦੀ ਕਿੰਨੀਆਂ ਆਏ।